ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਆ ਮਾਸਟਰ ਜੀ ਦੇ ਕੋਲੇ ਤੇ ਆਪਾਂ ਮਾਸਟਰ ਜੀ ਦੇ ਫਾਰਮ ਦੇ ਉੱਤੇ ਆਏ ਤੇ ਆਪਾਂ ਮਾਸਟਰ ਜੀ ਨਾਲ ਅੱਜ ਗੱਲਬਾਤ ਕਰਾਂਗੇ ਡੇਅਰੀ ਫਾਰਮ ਦੇ ਬਾਰੇ ਵੀ ਕਿਵੇਂ ਆਪਾਂ ਬਰੀਡ, ਫੀਡ ਮੈਨੇਜਮੈਂਟ ਤੇ ਮਾਰਕੀਟ ਤੇ ਆਪਾਂ ਇਹ ਚੀਜ਼ਾਂ ਨੂੰ ਵੀ ਕਿਵੇਂ ਇਹ 'ਤੇ ਕੰਮ ਕਰਕੇ ਕਿਵੇਂ ਆਪਾਂ ਡੇਅਰੀ ਫਾਰਮ ਕਾਮਯਾਬ ਕਰ ਸਕਦੇ। ਆਪਾਂ ਸਾਰੀ ਗੱਲਬਾਤ ਕਰਦੇ ਹਾਂ ਮਾਸਟਰ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ। ਤੇ ਹਾਂਜੀ
ਤੇ ਮਾਸਟਰ ਜੀ, ਪਹਿਲਾਂ ਬਰੀਡ, ਫੀਡ ਮੈਨੇਜਮੈਂਟ ਤੇ ਮਾਰਕੀਟ ਦੇ ਬਾਰੇ ਗੱਲਬਾਤ ਦੱਸੋ ਤੁਸੀਂ ਵੀ ਆਪਾਂ ਕਿਵੇਂ ਕਰ ਸਕਦੇ ਹਾਂ, ਕਿਵੇਂ ਆਪਾਂ ਫਾਰਮ ਫਾਰਮ ਨੂੰ ਕਾਮਯਾਬ ਕਰੀਏ।
ਹਾਂਜੀ ਆਪਾਂ ਸਭ ਤੋਂ ਪਹਿਲੀ ਤਾਂ ਗੱਲ ਕਰਦੇ ਹਾਂ ਜਿਵੇਂ ਨਸਲ ਬਾਰੇ, ਬਰੀਡ ਜਿਹੜੀ ਹੁੰਦੀ ਹੈ।
ਹਾਂਜੀ, ਬਰੀਡ।
ਜਿਵੇਂ ਅੱਜ ਕੱਲ੍ਹ ਜੇ ਦੇਖੀਏ ਦੇਸੀ ਨਸਲਾਂ ਹੁੰਦੀਆਂ, ਇੱਕ ਵਿਦੇਸ਼ੀ ਹੁੰਦੀਆਂ। ਜਿਹੜੀ ਐਚ ਐਫ ਦੀ ਗੱਲ ਕਰਦੇ ਹਾਂ, ਜਿਵੇਂ ਅਮਰੀਕਨ ਕਹਿ ਦਿੰਦੇ ਆ ਜਾਂ ਇਹ ਵਿਦੇਸ਼ੀ ਨਸਲ ਹੈ, ਇਹ ਜ਼ਿਆਦਾ ਦੁੱਧ ਦਿੰਦੀਆਂ ਜਿਵੇਂ ਆਪਾਂ ਆਮ ਜੇ ਕਮਰਸ਼ੀਅਲ ਤੌਰ 'ਤੇ ਗੱਲ ਕਰੀਏ।
ਠੀਕ,
ਦੂਸਰੀ ਹੈ ਜਿਹੜੀ ਸਾਹੀਵਾਲ ਜਾਂ ਦੂਜੀਆਂ, ਉਹ ਵੱਧ ਤੋਂ ਵੱਧ ਪੰਦਰਾਂ ਸਤਾਰਾਂ ਲੀਟਰ ਦੇ ਦਿੰਦੀਆਂ ਅਤੇ ਇਹ ਲਗਭਗ ਚਾਲੀ ਪੰਜਾਹ ਸੱਠ ਸੱਤਰ ਅੱਸੀ ਪਚਾਸੀ ਤੱਕ ਵੀ ਮੰਨ ਲਾ ਇਹਨਾਂ ਨੇ ਚਵਾਇਆ ਗਾ ਦੁੱਧ।
ਪਚਾਸੀ ਤੱਕ ਵੀ ਪਹੁੰਚ ਚੁੱਕੀਆਂ ਨੇ। ਹਾਂਜੀ।
ਅਤੇ ਇਹ ਤਾਂ ਹੁੰਦੀ ਹੈ ਬਰੀਡ। ਬਰੀਡ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਵੇਂ ਹੁਣ ਆਪਾਂ ਪਿਓਰ ਐਚ ਐਫ ਦੀ ਗੱਲ ਕਰਨੀ ਹੈ ਤਾਂ ਆ ਜਾਓ, ਚਿੱਟੀ ਬੈੜ ਦਿਖਾਓ।
ਅੱਛਾ ਜੀ।
ਆਹ ਖੜੀ ਹੈ ਜਿਵੇਂ ਬੈੜ, ਇਹ ਪਿਓਰ ਹੈਗੀ।
ਅੱਛਾ ਜੀ।
ਇਹਦੇ ਵਿੱਚ ਲਗਭਗ ਅੱਸੀ ਪਰਸੈਂਟ ਐਚ ਐਫ ਦੇ ਚਾਂਸ ਹੈ ਵੀ ਇਹ ਹੈਗੀ ਹੈ। ਉੱਪਰੋਂ ਇਹਦੀ ਰੀੜ੍ਹ ਦੀ ਹੱਡੀ ਹੈ ਜਿਹੜੀ ਉਹ ਬਿਲਕੁਲ ਸਿੱਧੀ ਹੈ, ਗਲੇ ਦੇ ਥੱਲੇ ਮਾਸ ਨਹੀਂ, ਅੱਡਰ ਆ ਜਿਹੜਾ ਕੰਪੈਕਟ ਹੈ ਪੂਰਾ, ਮੰਨ ਲਓ ਟਾਈਟ ਹੈ ਇਸ ਤਰ੍ਹਾਂ ਦੇ।
ਠੀਕ ਠੀਕ ਹੈ ਜੀ।
ਜਿਵੇਂ ਆਹ ਵੀ ਲਗਭਗ ਸੇਮ ਹੀ ਹੈ, ਇਸ ਤਰ੍ਹਾਂ ਦੀਆਂ ਬਹਿਣਾ ਇਹ।
ਹਾਂਜੀ, ਇਹ ਵੀ ਸਿੱਧੀ ਹੈ ਜੀ। ਤੇ ਇਹਦਾ ਜੀ ਇੱਕ ਨਾ ਕਲਰ ਦਾ ਤਾਂ ਨਹੀਂ ਕੋਈ ਉਹ ਹੁੰਦਾ ਜਿਵੇਂ ਇਹਦਾ ਵਾਈਟ ਆ, ਉਹਦਾ ਬਲੈਕ ਜੀ?
ਹਾਂ, ਇਹ ਡਰਾਈ ਤੇ ਨਹੀਂ ਨਹੀਂ ਇੱਕ ਬਲੈਕ ਵਾਈਟ ਇਹਦਾ ਕੋਈ ਚੱਕਰ ਨਹੀਂ, ਕਲਰ ਤਾਂ ਨਾਰਮਲੀ ਆ ਜਾਂਦੇ ਆ ਬਲੈਕ, ਕਈ ਵਾਰੀ ਬਰਾਊਨ ਵੀ ਆ ਜਾਂਦਾ, ਇਹਦਾ ਕੋਈ ਇਸ਼ੂ ਨਹੀਂ ਹੁੰਦਾ।
ਅੱਛਾ ਜੀ, ਠੀਕ ਹੈ ਜੀ।
ਅਤੇ ਜਿਵੇਂ ਹੁਣ ਆਪਾਂ ਗੱਲ ਕਰੀਏ ਜੇ ਦੂਸਰੀ ਦੀ ਸਾਹੀਵਾਲ ਦੀ, ਆਪਣੇ ਕੋਲ ਇੱਥੇ ਹੈ ਨਹੀਂ, ਥੋੜ੍ਹਾ ਜਿਹਾ ਕ੍ਰੋਸ 'ਚ ਹੈਗੀ ਇੱਕ ਗਾਂ, ਤੁਹਾਨੂੰ ਦਿਖਾ ਦਿੰਦੇ ਹਾਂ।
ਅੱਛਾ ਜੀ।
ਜਿਵੇਂ ਆਹ ਦੇਖੋ, ਕਲਰ ਇਹਦਾ ਵੀ ਵਾਈਟ ਹੈ ਅਤੇ ਆਹ ਇਹਦੇ ਝਾਲਰ ਹੈ ਗਲੇ ਦੇ ਥੱਲੇ, ਹੈ ਨਾ।
ਹਾਂਜੀ, ਇਹਦੇ ਝਾਲਰ ਆ ਗਿਆ। ਹਾਂਜੀ,
ਇਹ ਥੋੜ੍ਹੀ ਜਿਹੀ ਮੰਨ ਲਓ ਕ੍ਰੋਸ ਦੇ ਵਿੱਚ ਪੈਂਦੀ ਹੈ।
ਠੀਕ ਹੈ ਜੀ।
ਇਹ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਇਹ ਤਾਂ ਗੱਲ ਮੇਨ ਤਾਂ ਬਰੀਡ ਦੀ ਇਹੀ ਹੁੰਦੀ ਹੈ ਵੀ ਆਪਾਂ ਜਿਹੜੀਆਂ ਗਾਵਾਂ ਰੱਖਣੀਆਂ ਉਹਨਾਂ ਦੀ ਚੋਣ ਆ ਜਿਹੜੀ ਸਹੀ ਕਰ ਲਓ। ਪਹਿਲੀ ਵਾਰ ਆਪਾਂ ਜੇ ਖਰੀਦਣੀਆਂ ਤਾਂ ਕੋਸ਼ਿਸ਼ ਇਹ ਰਹੇ ਵੀ ਕਿਤੋਂ ਜਾਂ ਤਾਂ ਜਾਣ ਪਛਾਣ ਵਾਲੇ ਬੰਦੇ ਤੋਂ ਵਿਦ ਰਿਕਾਰਡ ਵਾਲੀ ਮਿਲ ਜਾਣ, ਜਾਂ ਇਹ ਆ ਵੀ ਜੇ ਆਪਾਂ ਮੰਡੀ ਮੁੰਡੀ ਤੋਂ ਲੈਣੀ ਆ ਫਿਰ ਉਹ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆਪਾਂ ਨੂੰ।
ਠੀਕ ਹੈ ਜੀ। ਠੀਕ, ਬੰਦੇ ਨੂੰ ਲੈਣ ਵਾਲੇ ਨੂੰ ਜਾਣਕਾਰੀ ਹੋਣੀ ਚਾਹੀਦੀ।
ਹਾਂ, ਮੇਨ ਇਹੀ ਹੈ, ਜਿਵੇਂ ਆਪਾਂ ਹੁਣ ਕਹਿ ਦਈਏ ਵੀ ਫਸਲ ਦੀ ਗੱਲ ਕਰਦੇ ਹਾਂ ਆਪਾਂ, ਬੀਜ ਹੁੰਦਾ, ਇਹ ਮੇਨ ਬਰੀਡ ਇਹੀ ਹੈ। ਜੇ ਬਰੀਡ ਵਧੀਆ ਹੋਊ, ਉਸ ਤੋਂ ਬਾਅਦ ਵਾਲੀਆਂ ਸਾਰੀਆਂ ਗੱਲਾਂ ਹੁੰਦੀਆਂ ਜੀ।
ਠੀਕ ਹੈ ਜੀ।
ਹੁਣ ਇਸ ਤੋਂ ਬਾਅਦ 'ਚ ਆਪਾਂ ਗੱਲ ਕਰ ਲੈਂਦੇ ਹਾਂ ਜੀ ਫੀਡ ਦੀ। ਫੀਡ ਦੇ ਵਿੱਚ ਮੇਨ ਸਭ ਤੋਂ ਪਹਿਲੀ ਗੱਲ ਤਾਂ ਆਪਾਂ ਜਿਹੜੇ ਨੂੰ ਗਿਣਦੇ ਨਹੀਂ, ਪਾਣੀ ਆ ਜਾਂਦਾ।
ਅੱਛਾ ਜੀ।
ਹਾਂ, ਇੱਕ ਹਾਂ ਪਾਣੀ ਤਾਂ ਆਪਾਂ ਦੇਖੋ ਖੁਰਾਕ ਦੇ ਦੀ ਗੱਲ ਹੀ ਕਰਦੇ ਹਾਂ ਵੀ ਫੀਡ ਦੀ ਗੱਲ ਜੇ ਆਪਾਂ ਕਰੀਏ, ਇੱਕ ਲੀਟਰ ਦੁੱਧ ਪੈਦਾ ਕਰਨ ਵਾਸਤੇ ਗਾਂ ਨੂੰ ਚਾਰ ਤੋਂ ਪੰਜ ਲੀਟਰ ਪਾਣੀ ਚਾਹੀਦਾ।
ਫੀਡ ਦੇ ਵਿੱਚ ਹੀ ਆਉਂਦਾ ਪਾਣੀ ਜੀ? ਹਾਂਜੀ ਹਾਂਜੀ। ਠੀਕ ਹੈ ਜੀ।
ਜੇਕਰ ਪਾਣੀ ਦੀ ਕੁਆਲਿਟੀ ਮਾੜੀ ਹੋਊ, ਪਾਣੀ ਸਹੀ ਨਾ ਹੋਊ, ਉਹਨਾਂ ਨੂੰ ਅਵੇਲੇਬਲ ਨਾ ਹੋਊਗਾ ਮੰਨ ਲਓ ਪਾਣੀ, ਤਾਂ ਫਿਰ ਉਹ ਕਿਤੇ ਨਾ ਕਿਤੇ ਜਾ ਕੇ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ।
ਉਸ ਤੋਂ ਬਾਅਦ 'ਚੋਂ ਦੂਜੀ ਗੱਲ ਆਪਾਂ ਕਰਦੇ ਹਾਂ ਜੀ ਸਾਈਲੇਜ ਦੀ।
ਠੀਕ ਹੈ ਜੀ।
ਸਾਈਲੇਜ ਵਧੀਆ ਕੁਆਲਿਟੀ ਦਾ ਹੋਣਾ ਚਾਹੀਦਾ। ਜਿਵੇਂ ਹੁਣ ਕੱਲ੍ਹ ਆਪਾਂ ਸੈਮੀਨਾਰ 'ਤੇ ਗਏ ਸੀ, ਉੱਥੇ ਵੀ ਉਹਨਾਂ ਨੇ ਦੱਸਿਆ ਵੀ ਜਿਹੜਾ ਸਾਈਲੇਜ ਆਪਾਂ ਮੰਨ ਲਓ ਖਵਾਉਣਾ ਹੈ ਡੇਲੀ ਦਾ, ਲਗਭਗ ਜਿਵੇਂ ਤੀਹ ਤੋਂ ਪੈਂਤੀ ਕਿਲੋ ਗਾਂ ਨੇ ਖਾਣਾ, ਉਹਦੀ ਕੁਆਲਿਟੀ ਡਾਊਨ ਹੋਈ ਤਾਂ ਫਿਰ ਉਹ ਪਰਫਾਰਮੈਂਸ ਨਹੀਂ ਮੰਨ ਲਓ ਪੂਰਾ ਦੇ ਪਾਉਂਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਚੋਂ ਗੱਲ ਆ ਜਾਂਦੀ ਹੈ ਫੀਡ ਦੀ ਅਤੇ ਤੂੜੀ ਦੀ। ਤੂੜੀ ਤਾਂ ਚਲੋ ਆਪਾਂ ਇੱਕ ਤੋਂ ਡੇਢ ਕਿਲੋ ਪਾਉਣੀ ਹੁੰਦੀ ਹੈ, ਲਗਭਗ ਤੀਹ ਪੈਂਤੀ ਕਿਲੋ ਚਾਰ, ਅਤੇ ਜਿਹੜੀ ਫੀਡ ਹੈ ਉਹ ਦੁੱਧ ਦੇ ਹਿਸਾਬ ਨਾਲ ਪੈਂਦੀ ਹੈ ਜੀ।
ਹਾਂਜੀ।
ਲਗਭਗ ਤਿੰਨ ਕੁ ਲੀਟਰ ਪਿੱਛੇ ਮੈਂ ਤਾਂ ਮੰਨਦਾ ਹੁੰਦਾ, ਕੋਈ ਦੋ 'ਤੇ ਵੀ ਕਹਿ ਦਿੰਦੇ ਆ ਜਾਂ ਢਾਈ 'ਤੇ ਕਹਿ ਦਿੰਦੇ ਆ, ਵੀ ਇੱਕ ਕਿਲੋ ਫੀਡ ਹੈ ਜਿਹੜੀ ਉਹ ਆਪਾਂ ਦੇਣੀ ਹੈ, ਚਾਹੇ ਆਪਦੀ ਬਣਾ, ਹਾਂ ਚਾਹੇ ਕੰਪਨੀ ਦੀਆਂ ਵੀ ਆਉਂਦੀਆਂ ਅਤੇ ਚਾਹੇ ਆਪਦੀ ਬਣਾ ਲਓ, ਅਤੇ ਵੀ ਆਪਾਂ ਉਸ ਹਿਸਾਬ ਨਾਲ ਇਹਨੂੰ ਫੀਡ ਦੇ ਸਕਦੇ ਹਾਂ ਜੀ।
ਹਾਂਜੀ। ਤਿੰਨ ਲੀਟਰ ਦੁੱਧ ਮਗਰ ਇੱਕ ਕਿਲੋ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ 'ਚੋਂ ਗੱਲ ਆਉਂਦੀ ਹੈ ਜੀ ਮੈਨੇਜਮੈਂਟ ਦੀ।
ਹਾਂਜੀ।
ਮੇਨ ਗੱਲ ਇੱਥੇ ਆਉਂਦੀ ਹੈ, ਜੇਕਰ ਹੁਣ ਆਪਾਂ ਸ਼ੁਰੂਆਤ ਦੀ ਗੱਲ ਕਰੀਏ, ਜੇ ਹੁਣ ਆਪਾਂ ਮੰਨ ਲਓ ਵੀਹ ਲੱਖ ਰੁਪਈਆ ਸ਼ੈੱਡ 'ਤੇ ਲਾਤਾ ਅਤੇ ਪਸ਼ੂ ਆਪਣੇ ਕੋਲੇ ਤਿੰਨ ਚਾਰ ਹੈ, ਤਾਂ ਫਿਰ ਆਮਦਨ ਕਿੱਥੋਂ ਆਉਣੀ ਹੈ?
ਹਾਂਜੀ।
ਕੇਰਾਂ ਸ਼ੁਰੂਆਤ ਦੇ ਵਿੱਚ ਜਿਵੇਂ ਆਪਾਂ ਇੱਥੋਂ ਸ਼ੁਰੂ ਕਰਿਆ ਸੀ, ਆਹ ਸਿਰਕੀ ਕਰਨਾ ਪਾ ਕੇ ਪੰਦਰਾਂ ਕੁ ਹਜ਼ਾਰ ਰੁਪਈਏ ਦੇ ਵਿੱਚ ਇਹ ਸ਼ੈੱਡ ਪਾ ਲਿਆ ਸੀ।
ਹਾਂਜੀ।
ਉਸ ਤੋਂ ਬਾਅਦ 'ਚ ਹੌਲੀ ਹੌਲੀ ਜਿਵੇਂ ਜਿਵੇਂ ਚਲੋ ਹੋਈ ਜਾਂਦਾ ਆਪਾਂ ਵਧਾਈ ਜਾਂਦੇ ਹਾਂ,
ਅੱਛਾ ਜੀ।
ਅਤੇ ਇਸ ਤਰੀਕੇ ਨਾਲ ਆਪਾਂ ਕਰਦੇ ਹਾਂ ਵੀ ਸ਼ੈੱਡ ਹੈ ਜਿਹੜਾ ਉਹ ਪ ਹੈ ਤਾਂ ਜ਼ਰੂਰੀ, ਪਰ ਉਸ ਹਿਸਾਬ ਨਾਲ ਮੈਨੇਜਮੈਂਟ ਆਪਾਂ ਨੂੰ ਕਰਨੀ ਪੈਂਦੀ ਹੈ ਵੀ ਕਿਵੇਂ ਕਿਵੇਂ ਉਹਨਾਂ ਨੂੰ ਰੱਖ ਰਖਾਵ ਕਰਕੇ ਜਾਂ ਉਹਨਾਂ ਨੂੰ ਸਾਂਭ ਸੰਭਾਲ ਕਰਨੀ ਹੈ, ਗਰਮੀ ਦੇ ਵਿੱਚ ਕਿਵੇਂ ਬਚਾਉਣਾ ਉਹਨਾਂ ਨੂੰ ਹੀਟ ਸਟ੍ਰੈਸ ਤੋਂ। ਜਿਵੇਂ ਹੁਣ ਆਪਾਂ ਫੁਹਾਰਿਆਂ ਦੀ ਗੱਲ ਕਰ ਲੈਂਦੇ ਹਾਂ, ਹੁਣ ਅੱਜ ਲਗਭਗ ਚਾਲੀ ਡਿਗਰੀ ਦੇ ਕਰੀਬ ਤਾਪਮਾਨ ਹੋਊਗਾ, ਅਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਹੜੀਆਂ ਗਾਵਾਂ ਇੱਧਰ ਬਿਲਕੁਲ ਸਹੀ ਬੈਠੀਆਂ ਆ, ਖੜ੍ਹੀਆਂ ਆਰਾਮ ਨਾਲ।
ਹਾਂਜੀ। ਹਾਂਜੀ। ਜਮਾਂ ਆਰਾਮ ਨਾਲ ਖੜੀਆਂ ਨੇ, ਕੋਈ ਗਰਮੀ ਨਹੀਂ ਮੰਨ ਰਹੀ। ਹਾਂਜੀ।
ਆਹ ਜਿਹੜੇ ਹੁਣ ਆਪਣੇ ਕਈ ਇੱਥੇ ਗਲਤੀ ਕਰ ਲੈਂਦੇ ਆ, ਜਿਵੇਂ ਉਹ ਜਿਹੜੇ ਫੋਗਰ ਹੁੰਦੇ ਆ ਬਰੀਕ ਹਵ ਧੁੰਦ ਸੁੱਟਣ ਵਾਲੇ, ਉਹ ਚਲਾ ਦਿੰਦੇ ਆ, ਉਹ ਤੋਂ ਗਾਂ ਗਾਵਾਂ ਜ਼ਿਆਦਾ ਤੰਗ ਹੋ ਜਾਂਦੀਆਂ ਆਹ ਦਿਨਾਂ ਦੇ ਵਿੱਚ, ਕਿਉਂਕਿ ਹਿਊਮਿਡਿਟੀ ਹੁੰਦੀ, ਮੋਇਸਚਰ ਆਲਰੇਡੀ ਵੱਧਦਾ ਇਹਦੇ ਵਿੱਚ, ਅਤੇ ਆਪਾਂ ਉਹ ਉਹਦੇ ਨਾਲ ਹੋਰ ਵੱਧ ਜਾਂਦਾ।
ਹਾਂਜੀ। ਅੱਛਾ ਜੀ।
ਇਹ ਕੀ ਕਰਨਾ ਹੁੰਦਾ, ਮੋਟਾ ਪਾਣੀ ਸੁੱਟ ਕੇ ਪੰਜ ਸੱਤ ਮਿੰਟ ਇਹਨਾਂ ਨੂੰ ਚਲਾ ਕੇ ਫਿਰ ਇਹਨਾਂ ਨੂੰ ਬੰਦ ਕਰ ਦਿਓ, ਫਿਰ ਪੱਖਾ ਚੱਲਣ ਦਿਓ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਫਿਰ ਉਹ ਪੱਖਾ ਜੋ
ਹਾਂ, ਇਸ ਤਰ੍ਹਾਂ ਕਰਕੇ ਮੰਨ ਲਓ ਇਹ ਆਪਾਂ ਇਹਨਾਂ ਨੂੰ ਗਾ ਹੁਣ ਅੱਜ ਕੱਲ੍ਹ ਮੌਸਮ ਦੇ ਵਿੱਚ ਗਾਵਾਂ ਠੰਡੀਆਂ ਰੱਖਣੀਆਂ ਜਿਵੇਂ ਉਹ ਦੱਸਦੇ ਆ, ਇਸ ਤੋਂ ਪਹਿਲਾਂ ਆਪਾਂ ਹਵਾ ਠੰਡੀ ਕਰਦੇ ਸੀ।
ਮਤਲਬ ਜਿਹੜਾ ਆਪਾਂ ਕਹਿ ਲਈਏ ਅਪ੍ਰੈਲ ਵਾਲਾ ਮਹੀਨਾ ਹੁੰਦਾ ਜੀ, ਅਪ੍ਰੈਲ, ਮਈ, ਅੱਧ ਜੂਨ ਤੱਕ ਜੀ, ਉੱਥੇ ਤੱਕ ਫੋਗਰ ਹੁੰਦੇ ਨੇ ਜਿਹੜੇ ਧੂੰਆਂ ਸਿੱਟਦੇ ਨੇਗੇ, ਅਤੇ ਉਦੋਂ ਬਾਅਦ ਆ ਜਾਂਦੇ ਨੇ ਜੀ ਵੀ ਪਾਣੀ ਸੁੱਟਣ ਵਾਲੇ।
ਅਪ੍ਰੈਲ, ਮਈ, ਜੂਨ, ਜੂਨ ਤੱਕ ਫੋਗਰ ਚੱਲ ਜਾਂਦੇ ਆ ਮੰਨ ਲਓ ਫੁਹਾਰੇ, ਹਾਂ ਸਿੱਟਦੇ ਆ। ਹੁਣ ਜਦੋਂ ਆਪਣੀ ਹਾਂ ਸਪ੍ਰਿੰਕਲ, ਇਹ ਆ ਹੋ ਗਈ ਗੱਲ ਮੈਨੇਜਮੈਂਟ ਦੀ।
ਹਾਂਜੀ। ਹਾਂਜੀ।
ਅਤੇ ਉਸ ਤੋਂ ਬਾਅਦ 'ਚੋਂ ਨੰਬਰ ਲਾਸਟ 'ਤੇ ਆ ਜਾਂਦੀ ਮਾਰਕੀਟਿੰਗ। ਜਦੋਂ ਆਪਾਂ ਮੇਨ ਆਪਾਂ ਨੂੰ ਆਮਦਨ ਹੋਣੀ ਹੈ ਜੀ ਦੁੱਧ ਤੋਂ।
ਮਾਰ
ਦੁੱਧ ਆਪਾਂ ਹੁਣ ਜੇ ਤਾਂ ਆਪ ਮਾਰਕੀਟਿੰਗ ਕਰ ਲਾਂਗੇ ਸ਼ਹਿਰ ਦੇ ਵਿੱਚ, ਜਿਵੇਂ ਹੁਣ ਅੱਜ ਕੱਲ੍ਹ ਗੱਲ ਕਰੀਏ ਤਾਂ ਜੇ ਆਪਾਂ ਡੇਅਰੀ 'ਤੇ ਪਾਵਾਂਗੇ ਚਾਰ ਫੈਟ ਦਾ ਦੁੱਧ ਤਾਂ ਬੱਤੀ ਤੇਤੀ ਰੁਪਏ ਲੱਗੂਗਾ।
ਹਾਂਜੀ। ਬੱਤੀ ਦਿੱਤੀ ਜੀ।
ਜੇ ਫਾਰਮ ਨੰਬਰ ਲਿਆ ਵਿਆ ਤਾਂ ਉਹੀ ਚਾਲੀ 'ਤੇ ਪਹੁੰਚ ਜੂ। ਜੇ ਤੁਸੀਂ ਮਾਰਕੀਟਿੰਗ ਆਪ ਸ਼ਹਿਰ 'ਚ ਪਾ ਲਓਗੇ ਤਾਂ ਉਹੀ ਪੰਜਾਹ ਰੁਪਏ ਹੈ।
ਅੱਛਾ ਜੀ, ਇੰਨਾ ਫਰਕ ਪੈ ਜੂਗਾ।
ਹਾਂ, ਮਿਨੀਮਮ ਪੰਜਾਹ ਦਾ ਵੀ ਪਚਵੰਜਾ ਹੀ ਹੈ।
ਠੀਕ ਹੈ ਜੀ। ਇਹ ਗਾਵਾਂ ਦੇ ਦੁੱਧ ਦੀ ਗੱਲ ਕਰਦੇ ਹਾਂ ਜੀ?
ਜੇ ਹੁਣ ਗਾਵਾਂ ਦੇ ਦੁੱਧ ਦੀ ਜੇ ਆਪਾਂ ਵੇਰਕਾ ਦਾ ਜਿਹੜਾ ਆਪਾਂ ਸਟੈਂਡਰਡ ਦੁੱਧ ਜਿਹਨੂੰ ਕਹਿੰਦੇ ਆ ਸਾਢੇ ਚਾਰ ਫੈਟ ਦਾ, ਅੱਠ ਦੋ ਤਿੰਨ ਕੈਸਨਫ ਹੁੰਦੀ ਆ ਉਹਨਾਂ ਦੀ, ਉਹਦਾ ਰੇਟ ਅੱਜ ਕੱਲ੍ਹ ਬਾਹਠ ਤੋਂ ਚੌਂਹਠ ਰੁਪਈਏ ਹੈ ਮੇਰੇ ਖਿਆਲ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ ਹਾਂ ਬਾਹਠ ਤਰੇਹਠ ਰੁਪਈਏ ਹੋਊਗਾ ਜਾਂ ਚੌਂਹਠ ਹੋਊਗਾ ਬਾਜ਼ਾਰ 'ਚ ਵਿਕਦਾ ਥੈਲੀ ਵਾਲਾ, ਅਤੇ ਆਪਣੀਆਂ ਗਾਵਾਂ ਦਾ ਉਹੀ ਬੱਤੀ ਰੁਪਈਏ ਤੇਤੀ ਰੁਪਈਏ ਰਹਿ ਜਾਂਦਾ।
ਜਿਹੜਾ ਵੀ ਬਾਜ਼ਾਰ 'ਚ ਵਿਕਦਾ ਜੀ ਜਿਹੜਾ? ਅੱਛਾ ਜੀ।
ਇੰਨੀ ਮਾਰਕੀਟਿੰਗ ਦਾ ਫਰਕ ਪੈ।
ਠੀਕ ਹੈ ਵੀ ਆਪਾਂ ਕਹਿ ਲਈਏ ਵੀ ਦੁੱਗਣਾ ਵੇਚ ਦਿੰਦੇ ਨੇ ਉਹ।
ਹਾਂ, ਇਸ ਤਰ੍ਹਾਂ ਕਰਕੇ ਮਾਰਕੀਟ ਦਾ ਜੇ ਆਪ ਕਰ ਲਓਗੇ ਉਸ ਤੋਂ ਵਧੀਆ ਜੀ।
ਠੀਕ ਹੈ ਜੀ। ਇਹ ਮਾਰਕੀਟ ਦਾ ਇਹ ਆ ਜਾਂਦੇ ਨੇ। ਠੀਕ ਹੈ ਜੀ।
ਇਹੀ ਚਾਰ ਮੇਨ ਚੀਜ਼ਾਂ, ਜੇ ਆਪਾਂ ਜਿਵੇਂ ਮੋਬਾਈਲ ਦੇ ਨੰਬਰ ਲਾਉਣੇ ਜੀ, ਚਾਰਾਂ ਚੋਂ ਇੱਕ ਵੀ ਗਲਤ ਹੋ ਗਿਆ ਤਾਂ ਫਿਰ ਡੇਅਰੀ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ।
ਹਾਂਜੀ। ਠੀਕ ਹੈ ਜੀ। ਜਿਵੇਂ ਹੁਣ ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਜੀ, ਉਹ ਕਿਵੇਂ ਸ਼ੁਰੂ ਕਰ ਸਕਦਾ ਜੀ?
ਹਾਂਜੀ, ਕਿਵੇਂ ਸ਼ੁਰੂ ਤੋਂ ਹੀ ਦੇਖੋ, ਇੱਕ ਤਾਂ ਹੁਣ ਜਿਹੜੇ ਸਤੰਬਰ ਹਜੇ ਤਾਂ ਦੋ ਤਿੰਨ ਮਹੀਨੇ ਮਤਲਬ ਹੀ ਨਹੀਂ ਜਿਹੜਾ ਨਵਾਂ ਫਾਰਮਰ ਆ ਵੀ ਉਹ ਗਾਵਾਂ ਲੈ ਆਵੇ, ਘੱਟੋ ਘੱਟ ਗਿਆਰ੍ਹਵੇਂ ਮਹੀਨੇ 'ਚ ਜਾ ਕੇ ਉਹ ਕੰਮ ਸ਼ੁਰੂ ਕਰੇ।
ਅੱਛਾ ਜੀ।
ਪਹਿਲਾਂ ਇੱਕ ਲਿਆਵੇ, ਦੋ ਲਿਆਵੇ, ਉਸ ਤੋਂ ਉਹਨੂੰ ਤਜਰਬਾ ਹੋ ਜਾਊਗਾ, ਫਿਰ ਹੌਲੀ ਹੌਲੀ ਵਧਾ ਲੇ, ਜਾਂ ਇੱਕ ਵਾਰ ਹੀਫਰਾਂ ਤਿਆਰ ਕਰ ਲੇ, ਉਸ ਹਿਸਾਬ ਨਾਲ ਬਜਟ ਬਣਾਉਣਾ ਪਊ ਉਹਨਾਂ ਦਾ, ਸਾਈਲੇਜ ਵਗੈਰਾ ਇੱਕ ਸਾਲ ਦਾ ਅਤੇ ਇੱਕ ਮਹੀਨੇ ਦੀ ਫੀਡ, ਇਹ ਜ਼ਰੂਰੀ ਹੈ।
ਠੀਕ ਹੈ ਜੀ।
ਪਹਿਲਾਂ ਪਸ਼ੂ ਭਾਵੇਂ ਦੋ ਘੱਟ ਰੱਖ ਲਓ।
ਠੀਕ ਹੈ ਜੀ।
ਹਾਂਜੀ,
ਮਤਲਬ ਵੀ ਇਹ ਗੱਲਾਂ ਨੇ ਵੀ ਜਿਹੜੀਆਂ ਵੀ ਸ਼ੈੱਡ ਉਹਨੂੰ ਕਿੰਨਾ ਕੁ ਚਾਹੀਦਾ ਜੀ?
ਸ਼ੈੱਡ ਦੇਖੋ ਵੀ ਜੇ ਤਾਂ ਖੇਤ ਦੇ ਵਿੱਚ ਹੈ ਓਪਨ, ਫਿਰ ਤਾਂ ਥੋੜ੍ਹਾ ਇੰਨਾ ਵੀ ਸਰ ਸਕਦਾ, ਪਰ ਜੇ ਹੁਣ ਆਪਾਂ ਘਰਾਂ ਦੇ ਵਿੱਚ ਬੰਨ੍ਹ ਕੇ ਰੱਖਣੇ ਆ ਤਾਂ ਫਿਰ ਉੱਥੇ ਮੰਨ ਲਓ ਦਿੱਕਤ ਆਉਂਦੀ ਹੈ। ਇਹ ਮੰਨ ਲਓ ਵੀ ਇੱਕ ਗਾਂ ਨੂੰ ਛਤਾ ਜਿਹੜਾ ਉਹ ਦਸ ਬਾਈ ਦਸ ਕੁ ਦਾ ਚਾਹੀਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਇੰਨੇ ਕੁ ਨਾਲ ਕਾਫੀ ਹੁੰਦਾ।
ਇੱਕ ਗਾਂ ਨੂੰ ਦਸ ਬਾਏ ਦਸ ਦਾ ਜੀ।
ਹਾਂ, ਲਗਭਗ।
ਠੀਕ ਹੈ ਜੀ।
ਹਾਂ, ਬਸ ਇਹ ਤੋਂ ਦੁੱਗਣਾ ਕੁ ਥਾਂ ਖੁੱਲ੍ਹਾ ਚਾਹੀਦਾ, ਮੰਨ ਲਓ ਓਪਨ ਏਰੀਆ ਇੰਨਾ ਕੁ ਮੰਨ ਲਓ ਉਹ ਹੈ, ਅਤੇ ਰੱਖੇ ਉਹਨੂੰ ਕੋਸ਼ਿਸ਼ ਇਹ ਕਰੋ ਵੀ ਖੁੱਲ੍ਹੇ ਹੀ ਰੱਖੇ।
ਠੀਕ। ਖੁੱਲ੍ਹੇ 'ਤੇ ਵੀ ਜ਼ਿਆਦਾ ਦੁੱਧ ਦੇਣਗੇ ਜੀ ਉਹ?
ਹਾਂ,
ਇਹਦਾ ਕੀ ਕਾਰਨ ਹੁੰਦਾ ਜੀ ਖੁੱਲ੍ਹੀਆਂ ਛੱਡ ਕੇ ਵੀ ਦੁੱਧ ਜ਼ਿਆਦਾ ਦਿੰਦੀਆਂ ਨੇ, ਬੰਨ੍ਹ ਕੇ ਘੱਟ ਦਿੰਦੀਆਂ ਨੇ ਜੀ? ਕਿਉਂਕਿ ਪਸ਼ੂ ਨੂੰ ਖੁਰਾਕ ਤਾਂ ਜੀ ਬੰਨ੍ਹ ਕੇ ਵੀ ਉਨੀ ਪੈਣੀ ਹੈ, ਖੁੱਲ੍ਹੀ 'ਤੇ ਵੀ ਉਨੀ ਪੈਣੀ ਆ।
ਕਾਰਨ ਤਾਂ ਜੀ ਜਿਵੇਂ
ਉਹ ਚੀਜ਼ ਬਾਰੇ ਦੱਸੋ ਜੀ।
ਦੇਖੋ ਜੀ, ਖੁਰਾਕ ਬਿਲਕੁਲ ਤੁਹਾਡੀ ਗੱਲ ਸਹੀ ਹੈ, ਉਨੀ ਪੈਣੀ ਹੈ, ਪਰ ਜਿਹੜਾ ਗੱਲ ਮੇਨ ਆਪਾਂ ਪਾਣੀ ਦੀ ਆ ਜਾਂਦੀ ਹੈ।
ਹਾਂਜੀ। ਅੱਛਾ ਜੀ।
ਇੱਕ ਗਾਂ ਨੇ ਚੌਵੀ ਘੰਟਿਆਂ ਦੇ ਵਿੱਚ ਲਗਭਗ ਇਹ ਇਹ ਨਹੀਂ ਪਤਾ ਚੌਵੀ ਵਾਰੀ ਪਾਣੀ ਪੀਂਦੀ ਹੋਵੇ, ਵੈਸੇ ਤਾਂ ਰਿਸਰਚ ਤਾਂ ਕਹਿੰਦੇ ਨਹੀਂ ਪਤਾ ਚਾਲੀ ਵਾਰੀ ਪਾਣੀ ਪੀ ਜੇ ਇਹ।
ਹਾਂਜੀ। ਠੀਕ ਹੈ ਜੀ।
ਅਤੇ ਹੁਣ ਆਪਾਂ ਜੇ ਉਹਨੂੰ ਬੰਨ੍ਹਿਆ ਹੋਇਆ, ਜਦੋਂ ਉਹਨੇ ਪਾਣੀ ਪੀਣਾ ਉਦੋਂ ਤਾਂ ਉਹ ਪਾਣੀ ਪੀ ਨਹੀਂ ਸਕੂ, ਬਾਅਦ 'ਚ ਹੁਣ ਇੱਕੋ ਲਗਤ ਉਹ ਕਿੰਨਾ ਕੁ ਪੀ ਜੂ ਪਾਣੀ।
ਆਪਾਂ ਵੀ ਦਿਨ 'ਚ ਦੋ ਵਾਰ ਪਿਆ ਦਾਂਗੇ ਜਾਂ ਤਿੰਨ ਵਾਰ ਜੀ।
ਮੇਨ ਪਾਣੀ ਦੀ ਗੱਲ ਹੀ ਹੁੰਦੀ, ਤਿੰਨ ਵਾਰ ਪਿਆ ਦਾਂਗੇ।
ਹਾਂਜੀ।
ਹੁਣ ਆ ਇੱਧਰ ਗਾਵਾਂ ਖੜੀਆਂ ਜਿਹੜੀਆਂ ਨੂੰ ਜ਼ਿਆਦਾ, ਜਿਵੇਂ ਹੁਣ ਹੀਫਰਾਂ, ਇਹਨਾਂ ਨੂੰ ਕੋਈ ਦਿੱਕਤ ਨਹੀਂ, ਇਹ ਇੱਧਰ ਬੈਠ ਗਈਆਂ।
ਹਾਂਜੀ। ਅੱਛਾ ਜੀ।
ਜਿਹੜੀਆਂ ਹੁਣ ਮ ਦੁੱਧ ਵੀ ਦੇ ਰਹੀਆਂ ਜਾਂ ਜਿਹੜੀਆਂ ਆਪਾਂ ਗਾਵਾਂ ਡਰਾਈ ਕਰੀਆਂ, ਉਹ ਗਰਮੀ ਮੰਨ ਰਹੀਆਂ, ਉਹ ਆਪਦੀ ਆਪ ਇੱਧਰ ਆ ਗਈਆਂ।
ਡਰਾਈ ਕਰ।
ਹੁਣ ਆਪਾਂ ਤਾਂ ਉਹਦੇ ਰੱਸਾ ਪਾ ਕੇ ਇੱਕ ਥਾਂ ਬੰਨ੍ਹਤਾ,
ਹਾਂਜੀ, ਇਹ ਆਪਦੇ ਆਪ। ਠੀਕ ਹੈ ਜੀ।
ਉਹ ਆਪਣੀ ਮਰਜ਼ੀ ਨਹੀਂ ਨਾ ਕਰ ਸਕਦਾ, ਕਿਤੇ ਨਾ ਕਿਤੇ ਉਹਦੇ ਦਿਮਾਗ 'ਤੇ ਪ੍ਰੈਸ਼ਰ ਰਹਿੰਦਾ, ਉਨੀ ਜਿਹੜੀ ਪਰਫੋਰਮੈਂਸ ਨਹੀਂ ਦਿੰਦਾ ਉਹ, ਨਾ ਉਹਦੀ ਡਿਵੈਲਪਮੈਂਟ ਹੋਊ।
ਉਹ ਮਰਜ਼ੀ ਨਹੀਂ ਕਰ ਸਕਦੇ। ਜਿਵੇਂ ਆਪਾਂ ਵੀ ਬੰਦੇ ਵਾਲਾ ਕੰਮ ਹੈ, ਜਿਵੇਂ ਆਪਾਂ ਬੰਦੇ ਨੂੰ ਇੱਕ ਕਮਰੇ 'ਚ ਬੰਦ ਰੱਖਾਂਗੇ, ਉਹਦੇ ਮਾ ਵੀ ਦਿਮਾਗ 'ਤੇ ਅਸਰ ਪਊਗਾ ਜੀ।
ਹਾਂ, ਅਸਰ ਪਊਗਾ।
ਜੇ ਹੁਣ ਉਹ ਖੁੱਲ੍ਹਾ ਆਪਦੀ ਮਰਜ਼ੀ ਨਾਲ ਕਿਤੇ ਵੀ ਜਾਊਗਾ, ਆਪਦੇ ਹਿਸਾਬ ਨਾਲ ਕੰਮ ਕਰੂਗਾ, ਓਨਾ ਠੀਕ ਰਹੂਗਾ।
ਹਾਂ, ਉਹਨਾਂ ਠੀਕ ਰਹੂਗਾ।
ਹਾਂਜੀ।
ਜਾਂ ਹੁਣ ਜੇ ਆਪਾਂ ਕਿਸੇ ਨੂੰ ਕਹਿ ਦਈਏ ਵੀ ਧੱਕੇ ਨਾਲ ਤੂੰ ਕੰਮ ਇਹੀ ਕਰ ਇਹੀ ਕਰ, ਫਿਰ ਵੀ ਆਪਾਂ ਨਹੀਂ ਕਰਾਂਗੇ ਉੱਪਰੋਂ, ਚਾਹੇ ਮਜਬੂਰੀ ਤੌਰ 'ਤੇ ਆਪਾਂ ਉੱਥੇ ਕਿਤੇ।
ਹਾਂ, ਨਹੀਂ ਕਰ ਸਕਦੇ ਜੀ। ਵੀ ਕਰ ਲਈ ਮਜਬੂ ਥੋੜ੍ਹਾ ਟਾਈਮ ਕਰ ਸਕਦਾ ਮਜਬੂਰੀ ਤੌਰ 'ਤੇ, ਪਰ ਲੰਬਾ ਟਾਈਮ ਨਹੀਂ, ਆਪਾਂ ਕਹਿ ਲਈਏ ਲਾਈਫ ਟਾਈਮ ਨਹੀਂ ਕਰ ਸਕਦੇ।
ਹਾਂ, ਇਹੀ ਗੱਲ ਪਸ਼ੂਆਂ ਦੀ ਹੈ।
ਹਾਂਜੀ। ਠੀਕ ਹੈ ਜੀ। ਅਸੀਂ ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਆਪਣੀ ਵੀਡੀਓ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।